ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਕਿ ਤੁਸੀਂ ਵਧੀਆ ਹੋਵੋਗੇ। ਆਜੋ ਆਪਾਂ ਗੱਲ ਕਰਦੇ ਹਾਂ ਮੱਤ ਤੇ ਪੜਦਾ ਵੀਡੀਓ ਬਾਰੇ। ਪ੍ਰੀਤ ਨੂੰ ਘਰੋਂ ਕੱਢਣ ਤੇ ਪਿੰਡ ਵਾਲਿਆਂ ਨੇ ਮੰਮੀ ਜੀ ਦੀ ਕਿਵੇਂ ਬਣਾਈ ਰੇਲ ਤੇ ਕਿਵੇਂ ਮੰਮੀ ਜੀ ਨੂੰ ਸੁਣਨੀਆਂ ਪਈਆਂ ਖਰੀਆਂ ਖਰੀਆਂ, ਇਸ ਬਾਰੇ ਆਪਾਂ ਪੂਰੀ ਡਿਟੇਲ 'ਚ ਗੱਲ ਕਰਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਜਦੋਂ ਪੁਲਿਸ ਵਿੱਕੀ ਨੂੰ ਫੜ ਕੇ ਲੈ ਜਾਂਦੀ ਆ, ਉਸ ਤੋਂ ਬਾਅਦ ਮੰਮੀ ਪ੍ਰੀਤ ਨੂੰ ਬਹੁਤ ਬੋਲਦੀ ਆ, ਕਹਿੰਦੀ ਤੂੰ ਮੇਰੇ ਮੁੰਡੇ ਨੂੰ ਪੁਲਿਸ ਵਾਲਿਆਂ ਕੋਲ ਫੜਾਇਆ, ਤੈਨੂੰ ਜਮਾਂ ਵੀ ਸ਼ਰਮ ਨਹੀਂ ਆਈ, ਤੂੰ ਆਪਣੇ ਘਰ ਵਾਲੇ ਨੂੰ ਪੁਲਿਸ ਕੋਲ ਫੜਾਤਾ, ਮੈਂ ਤੈਨੂੰ ਘਰੇ ਨਹੀਂ ਰੱਖਣਾ, ਤੂੰ ਹੁਣੀ ਜਾ ਜਿੱਥੇ ਜਾਣਾ। ਅੱਗਿਓਂ ਪ੍ਰੀਤ ਕਹਿੰਦੀ ਆ ਕਿ ਹੁਣ ਮੈਂ ਕਿੱਥੇ ਜਾਊਂਗੀ, ਮੇਰਾ ਤਾਂ ਹੁਣ ਆਹੀ ਘਰ ਆ ਅਤੇ ਮੈਂ ਹੁਣ ਕਿੱਥੇ ਜਾ ਸਕਦੀ ਹਾਂ। ਅੱਗਿਓਂ ਮੰਮੀ ਬੋਲਦੀ ਹੈ ਕਿ ਤੂੰ ਜਦੋਂ ਦੀ ਸਾਡੇ ਘਰ ਆਈ ਆ, ਤੂੰ ਸਾਡਾ ਘਰ ਖਾਲੀ ਕਰਤਾ, ਤੇਰਾ ਪੈੜਾ ਹੀ ਮਾੜਾ ਆ, ਜਦੋਂ ਦੀ ਤੂੰ ਘਰੇ ਆਈ ਆ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਰਹਿੰਦੀ ਆ, ਮੈਂ ਨਹੀਂ ਤੈਨੂੰ ਘਰੇ ਰੱਖਣਾ, ਤੂੰ ਜਿੱਥੇ ਮਰਜ਼ੀ ਜਾ। ਅੱਗਿਓਂ ਪ੍ਰੀਤ ਕਹਿੰਦੀ ਹੁਣ ਮੈਂ ਕਿੱਥੇ ਜਾਵਾਂ, ਮੈਂ ਤਾਂ ਵਿਆਹ ਕਰਾ ਕੇ ਇੱਥੇ ਆਈ ਹਾਂ ਹੈ ਨਾ। ਵਾ ਪ੍ਰੀਤ ਦੀਆਂ ਮਿੰਨਤਾਂ ਕਰਨੇ 'ਤੇ ਵੀ ਮੰਮੀ ਨਹੀਂ ਮੰਨਦੀ ਅਤੇ ਪ੍ਰੀਤ ਨੂੰ ਘੜੀਸ ਘੜੀਸ ਕੇ ਘਰੋਂ ਬਾਹਰ ਕੱਢਦੀ ਆ ਅਤੇ ਪ੍ਰੀਤ ਬਹੁਤ ਰੋਂਦੀ ਆ ਕਿ ਹੁਣ ਮੈਂ ਜਾਊਂਗੀ ਕਿੱਥੇ, ਪਰ ਮੰਮੀ 'ਤੇ ਕੋਈ ਵੀ ਅਸਰ ਨਹੀਂ ਹੁੰਦਾ। ਮੰਮੀ ਬੋਲਦੀ ਆ ਕਿ ਤੂੰ ਮੇਰੇ ਮੁੰਡੇ ਨੂੰ ਪੁਲਿਸ ਵਾਲਿਆਂ ਕੋਲ ਫੜਾਇਆ, ਉਹ ਪਤਾ ਨਹੀਂ ਮੇਰੇ ਮੁੰਡੇ ਦਾ ਕੀ ਹਾਲ ਕਰ ਰਹੇ ਹੋਣਗੇ, ਕਿਵੇਂ ਉਹਨੂੰ ਕੁੱਟ ਮਾਰ ਰਹੇ ਹੋਣਗੇ, ਤੂੰ ਤਾਂ ਇੱਥੇ ਆਰਾਮ ਨਾਲ ਬੈਠੀ ਆ ਅਤੇ ਉਹ ਵਿਚਾਰੇ ਦਾ ਪਤਾ ਨਹੀਂ ਕੀ ਹੋ ਰਿਹਾ ਹੋਣਾ ਉੱਥੇ। ਬਹੁਤ ਜ਼ਿਆਦਾ ਘਰ 'ਚ ਹੰਗਾਮਾ ਹੁੰਦਾ ਅਤੇ ਪ੍ਰੀਤ ਨੂੰ ਮੰਮੀ ਬਹੁਤ ਮਾਰਦੀ ਕੁੱਟਦੀ ਆ। ਇੰਨੇ ਦੇ ਵਿੱਚ ਪਿੰਡ ਵਾ ਪਿੰਡਾਂ ਵਾਲਿਆਂ ਨੂੰ ਵੀ ਪ੍ਰੀਤ ਦੇ ਘਰੋਂ ਰੌਲੇ ਦੀਆਂ ਆਵਾਜ਼ਾਂ ਸੁਣਦੀਆਂ ਤਾਂ ਉਹ ਵੀ ਆਸ ਪੜੋਸ ਵਾਲੇ ਵੀ ਉੱਥੇ ਆ ਜਾਂਦੇ ਨੇ ਅਤੇ ਮੰਮ ਆਸ ਪੜੋਸ ਵਾਲੇ ਵੀ ਮੰਮੀ ਨੂੰ ਬਹੁਤ ਸਮਝਾਉਂਦੇ ਆ ਕਿ ਤੂੰ ਆਹ ਗਲਤ ਕਰ ਰਹੀ ਆ, ਆਖਿਰ ਤੇਰੀ ਨੂੰਹ ਆ, ਤੂੰ ਇਸ ਨੂੰ ਘਰੋਂ ਬਾਹਰ ਨਾ ਕੱਢ, ਪਰ ਮੰਮੀ 'ਤੇ ਕੋਈ ਅਸਰ ਨਹੀਂ ਹੁੰਦਾ। ਉਹ ਕਹਿੰਦੀ ਆ ਕਿ ਇਸਨੇ ਵਿੱਕੀ ਨੂੰ ਪੁਲਿਸ ਵਾਲਿਆਂ ਕੋਲ ਫੜਾਇਆ, ਮੈਂ ਇਸ ਨੂੰ ਘਰੇ ਨਹੀਂ ਰੱਖਣਾ। ਅਤੇ ਅੱਗੇ ਪਿੰਡ ਵਾਲੇ ਮੰਮੀ ਨੂੰ ਬਹੁਤ ਸਮਝਾਉਂਦੇ ਆ ਕਿ ਤੇਰਾ ਮੁੰਡਾ ਹੈ ਹੀ ਇਹੋ ਜਿਹਾ ਆ, ਅਸੀਂ ਵੀ ਪਹਿਲਾਂ ਉਹਦਾ ਸਾਥ ਦਿੱਤਾ ਸੀ ਪਰ ਉਹ ਨਹੀਂ ਸੁਧਰਿਆ, ਹੁਣ ਇਹਦੇ ਵਿੱਚ ਪ੍ਰੀਤੀ ਦਾ ਕੀ ਕਸੂਰ ਆ। ਅੱਗੇ ਮੰਮੀ ਬੋਲਦੀ ਆ ਪ੍ਰੀਤ ਨੂੰ ਮੈਂ ਤਾਂ ਹੀ ਘਰ ਰੱਖਾਂਗੀ, ਪਹਿਲਾਂ ਤੁਸੀਂ ਮੇਰੇ ਨਾਲ ਇਕੱਠੇ ਹੋ ਕੇ ਥਾਣੇ ਚੱਲੋ, ਮੈਂ ਆਪਣਾ ਮੁੰਡਾ ਛੁਡਾ ਕੇ ਲਿਆਉਣਾ ਆ। ਪਰ ਮੰਮੀ ਦੇ ਪੜੋਸੀ ਕੋਰੀ ਨਾ ਕਰ ਦਿੰਦੇ ਆ ਕਿ ਅਸੀਂ ਤੁਹਾਡੇ ਮਸਲੇ ਦੇ ਵਿੱਚ ਨਹੀਂ ਪੈਣਾ। ਫਿਰ ਅੱਗੇ ਮੰਮੀ ਬੋਲਦੀ ਆ ਕਿ ਮੈਂ ਵੀ ਇਸ ਨੂੰ ਘਰੇ ਨਹੀਂ ਰੱਖਣਾ, ਜਿੱਥੇ ਮਰਜ਼ੀ ਜਾਵੇ, ਮੈਂ ਇਸ ਤੋਂ ਕੁਛ ਨਹੀਂ ਲੈਣਾ। ਉਹ ਪ੍ਰੀਤ ਨੂੰ ਘਰੋਂ ਕੱਢ ਦਿੰਦੀ ਆ ਅਤੇ ਉਸ ਤੋਂ ਬਾਅਦ ਪ੍ਰੀ ਪ੍ਰੀਤ ਦੇ ਪੜੋਸੀ ਕਹਿੰਦੇ ਚੱਲ ਸਾਡੇ ਘਰ ਚੱਲ, ਪਰ ਪ੍ਰੀਤ ਪ੍ਰੀਤ ਕਹਿੰਦੀ ਮੈਂ ਐਵੇਂ ਤੁਹਾਡੇ ਘਰ ਨਹੀਂ ਜਾਣਾ, ਕਿਆ ਪਤਾ ਸ਼ਾਮ ਤੱਕ ਮੰਮੀ ਦਾ ਗੁੱਸਾ ਠੀਕ ਹੋ ਜਾਵੇ ਤਾਂ ਮੈਨੂੰ ਮੰਮੀ ਘਰ ਬੁਲਾ ਲੂਗੀ। ਪਰ ਮੰਮੀ ਮੰਮੀ ਉਸ ਨੂੰ ਘਰੇ ਵੜਨ ਹੀ ਨਹੀਂ ਦਿੰਦੀ। ਪ੍ਰੀਤ ਪਰੇਸ਼ਾਨ ਹੋਈ ਇੱਧਰ ਉੱਧਰ ਘੁੰਮਦੀ ਫਿਰਦੀ ਆ। ਅੱਗੇ ਕੀ ਹੋਇਆ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਓ। ਧੰਨਵਾਦ।